ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਸਾਡੇ ਨਾਲ ਜੁੜ ਰਹੇ ਨੇ। ਯਾਦਵਿੰਦਰ, ਸੁਖਬੀਰ ਸਿੰਘ ਬਾਦਲ ਦਾ ਅੱਜ ਬਿਆਨ ਆਇਆ ਕਿ ਪਿਛਲੇ ਦੋ ਸਾਲਾਂ ਤੋਂ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਲੱਗਦਾ ਹੈ, ਵਾਕਈ ਸਰਕਾਰ ਸੁਹਿਰਦ ਹੈ ਨਸ਼ਿਆਂ ਦੀ ਸਮੱਸਿਆ ਨੂੰ ਲੈ ਕੇ?
ਦੇਖੋ, ਦਾਅਵਾ ਸਰਕਾਰ ਵੱਲੋਂ ਇਹੀ ਕੀਤਾ ਜਾ ਰਿਹਾ ਕਿ ਉਹ ਕਾਫੀ ਸੁਹਿਰਦ ਆ ਸਰਕਾਰ। ਲਗਾਤਾਰ ਅੱਜ ਜਦੋਂ ਪ੍ਰੈਸ ਕਾਨਫਰੰਸ ਚੱਲ ਰਹੀ ਤਾਂ ਸੁਖਬੀਰ ਸਿੰਘ ਬਾਦਲ ਨੇ ਹੀ ਕਿਹਾ ਕਿ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਪਿਛਲੇ ਦੋ ਸਾਲਾਂ ਤੋਂ, ਔਰ ਜਿੱਡੀ ਵੱਡੀ ਤਾਦਾਦ ਦਿਖਾਈ ਜਾ ਰਹੀ ਹੈ ਮੀਡੀਆ ਦੇ ਅੰਦਰ, ਸੱਤਰ ਪਰਸੈਂਟ ਲੋਕ ਦਿਖਾਏ ਜਾ ਰਹੇ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਆਫ the record ਉਹਨਾਂ ਨੇ ਸਾਡੇ ਨਾਲ ਜਦੋਂ ਗੱਲਾਂ ਬਾਤਾਂ ਕਰ ਰਹੇ ਸੀ, ਉਦੋਂ ਇਹਨਾਂ ਨੇ ਇਹ ਵੀ ਕਿਹਾ ਕਿ ਸਿਰਫ ਇੱਕ ਪਰਸੈਂਟ ਮੈਨੂੰ ਲੱਗਦਾਗਾ, ਸਾਡੇ ਕੋਲ ਡਾਟਾ ਨਹੀਂ, ਪਰ ਇੱਕ ਦੋ ਪਰਸੈਂਟ ਲੋਕ ਹੋਣਗੇ ਪੰਜਾਬ ਦੇ ਜਿਹੜੇ ਸ਼ਾਮਲ ਨੇ। ਪਰ ਸਵਾਲ ਇਹ ਹੈਗਾ ਸਵਾਲ ਇਹ ਹੈਗਾ ਕਿ ਸਰਕਾਰ ਹੁਣੀ ਕਿਉਂ ਇੰਨਾ ਇੰਨਾ ਇਸ ਮਸਲੇ ਤੇ ਲੋਕ ਸਭਾ ਚੋਣਾਂ ਤੋਂ ਬਾਅਦ ਸੀਰੀਅਸ ਹੋਈ ਆ? ਕਿਉਂਕਿ ਜਦੋਂ ਇੱਕ ਝਟਕਾ ਲੱਗਾ ਲੋਕ ਸਭਾ ਚੋਣਾਂ ਦੇ ਅੰਦਰ ਨਸ਼ੇ ਦੇ ਮਾਮਲੇ ਨੂੰ ਲੈ ਕੇ, ਉਸ ਤੋਂ ਬਾਅਦ ਹੀ ਸਰਕਾਰ ਨੂੰ ਲੱਗਿਆ, ਉਸ ਤੋਂ ਬਾਅਦ ਹੀ ਦੋਵਾਂ ਪਾਰਟੀਆਂ ਨੂੰ ਲੱਗਿਆ ਕਿ ਇਸ ਦੇ ਉੱਤੇ ਕੰਪੇਨ ਕਰਨ ਦੀ ਲੋੜ ਆ, ਉਦੋਂ ਹੀ ਕੰਪੇਨ ਕੀਤੀ ਜਾ ਰਹੀ ਆ। ਅੱਜ ਅਸੀਂ ਸਿੱਧਾ ਸਵਾਲ ਸੁਖਬੀਰ ਸਿੰਘ ਬਾਦਲ ਤੋਂ ਪੁੱਛਿਆ ਸੀ ਕਿ ਸਿਆਸੀ ਸਰਪ੍ਰਸਤੀ ਤੋਂ ਬਿਨਾਂ ਕਿਤੇ ਨਸ਼ਾ ਵਿਕ ਸਕਦਾ? ਪੂਰੀ ਦੁਨੀਆ ਦੇ ਅੰਦਰ ਜਿੱਥੇ ਵੀ ਨਸ਼ੇ ਵਿਕਦੇ ਨੇ, ਸਿਆਸੀ ਸਰਪ੍ਰਸਤੀ ਹੁੰਦੀ ਆ। ਤਾਂ ਉਹਨਾਂ ਨੇ ਉਲਟਾ ਜਵਾਬ ਦਿੱਤਾ ਕਿ ਇਹ ਸਵਾਲ ਬਹੁਤ ਜ਼ਿਆਦਾ ਗਲਤ ਸਵਾਲ ਹੈਗਾ, ਇਸ ਤਰ੍ਹਾਂ ਦੀ ਪੈਟਰਨਾਈਜ਼ ਨਹੀਂ, ਕੋਈ ਨਸ਼ਾ ਕੋਈ ਕਿਸੇ ਵੀ ਸਿਆਸੀ ਪੈਟਰਨਾਈਜ਼ ਨਹੀਂ ਵਿਕ ਰਿਹਾ। ਤਾਂ ਅਸੀਂ ਦੂਜਾ ਸਵਾਲ ਉਹਨਾਂ ਨੂੰ ਕੀਤਾ ਕਿ ਚਲੋ ਅਸੀਂ ਮੰਨ ਲੈਂਦੇ ਹਾਂ ਕਿ ਸਿਆਸੀ ਤੌਰ ਤੇ ਨਹੀਂ ਵਿਕ ਰਿਹਾ, ਤਾਂ ਤੁਸੀਂ ਦੱਸੋ ਕਿ ਕੌਣ ਲੋਕ ਨੇ, ਤੁਸੀਂ ਪੰਜਾਬ ਦੇ ਹੋਮ ਮਿਨਿਸਟਰ ਨੂੰ ਮਿਨਿਸਟਰ ਨੂੰ ਕੌਣ ਪੈਟਰਨਾਈਜ਼ ਕਰ ਰਿਹਾ ਕਿ ਜਿਹੜਾ ਨਸ਼ਾ ਵਿਕ ਰਿਹਾ, ਜਿਹੜਾ ਇੱਥੇ ਵਿਕ ਰਿਹਾ ਹੈਗਾ ਪੰਜਾਬ 'ਚ, ਸਮੈਕ ਵਿਕ ਰਹੀ ਹੈਗੀ, ਭੁੱਕੀ ਵਿਕ ਰਹੀ ਹੈ, ਅਫੀਮ ਵਿਕ ਰਹੀ ਹੈ, ਇਹ ਕੌਣ ਵਿਕਾ ਰਿਹਾ ਹੈਗਾ? ਚਲੋ ਬਾਹਰ ਅਸੀਂ ਬਾਰਡਰ ਦਾ ਨਸ਼ਾ ਮੰਨ ਲੈਂਦੇ ਹਾਂ। ਤਾਂ ਉਦੋਂ ਵੀ ਉਹਨਾਂ ਨੇ ਇਸ ਸਵਾਲ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਸਿੱਧਾ ਸਿੱਧਾ ਉਹਨਾਂ ਕੋਲ ਜਵਾਬ ਨਹੀਂ ਸੀ। ਉਹਨਾਂ ਨੇ ਕਿਹਾ ਕਿ ਦੋ ਸੌ ਕਿੰਗ ਪਿਨ ਅਸੀਂ ਪੂਰੇ ਪੰਜਾਬ 'ਚ ਆਇਡੈਂਟੀਫਾਈ ਕੀਤੇ ਨੇ। ਤਾਂ ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਇੱਕ ਕਿੰਗ ਪਿਨ ਦਾ ਤੁਸੀਂ ਨਾਂ ਲਓ, ਇੱਕ ਬੰਦਾ ਇਹੋ ਜਿਹਾ ਨਾਂ ਲਓ ਜਿਹੜੀ ਵੱਡੀ ਮੱਛਲੀ ਤੁਸੀਂ ਫੜਨ ਜਾ ਰਹੇ ਹੋ ਜਾਂ ਫੜੀ ਆ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਇਹ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ। ਤਾਂ ਕੋਸ਼ਿਸ਼ ਸਰਕਾਰ ਵੱਲੋਂ ਇੱਕ ਮੈਸੇਜ ਦੇਣ ਦੀ ਹੀ ਕੀਤੀ ਜਾ ਰਹੀ ਹੈ ਕਿ ਮੈਸੇਜ ਇਹ ਦਿਓ ਕਿ ਅਸੀਂ ਨਸ਼ਿਆਂ ਦੇ ਉੱਤੇ ਬੜੇ ਸੀਰੀਅਸ ਹਾਂ, ਪਰ ਜਿਸ ਤਰ੍ਹਾਂ ਦਾ ਪ੍ਰੈਕਟੀਕਲੀ ਕੰਮ ਹੋਣਾ ਚਾਹੀਦਾ ਉਹਦੇ ਤੇ ਦਾਅਵੇ ਅੱਜ ਹੋਏ ਨੇ।
ਜੀ।
ਨਾਰਕੋਟਿਕ ਬਿਊਰੋ ਦੀ ਗੱਲ ਹੋਈ ਆ, ਇੰਟਰਨਲ ਵਿਜੀਲੈਂਸ ਸੈੱਲ ਦੀ ਗੱਲ ਹੋਈ ਆ, ਇਸ ਤਰ੍ਹਾਂ ਫਾਸਟ ਟਰੈਕ ਕੋਰਟਾਂ ਦੀ ਗੱਲ ਹੋਈ ਆ, ਇੱਕ ਸੌ ਤੀਹ ਜਿਹੜੇ ਕਮਿਊਨਿਟੀ ਸੈਂਟਰ ਨੇ ਪੰਜਾਬ ਦੇ, ਉਹਨਾਂ ਦੇ ਅੰਦਰ ਨਸ਼ਾ ਜਿਹੜੇ ਐਡਿਕਟ ਹੋਣਗੇ ਉਹਨਾਂ ਨੂੰ ਲਿਆਂਦਾ ਜਾਏਗਾ। ਇਸੇ ਤਰ੍ਹਾਂ ਰਿਹੈਬਿਲਿਟੇਸ਼ਨ ਸੈਂਟਰ ਨੇ ਜਿਹੜੇ, ਉਹਨਾਂ ਦੀ ਵੀ ਗੱਲ ਹੋਈ ਆ। ਪਰ ਗੱਲ ਇਹ ਹੈ ਕਿ ਪ੍ਰੈਕਟੀਕਲੀ ਇਹ ਕਿੰਨੀਆਂ ਸ਼ੇਪ ਲੈਂਦੀਆਂ ਨੇ ਚੀਜ਼ਾਂ, ਕਿਉਂਕਿ ਪਿਛਲੇ ਸੱਤ ਸਾਲਾਂ ਦੇ ਅੰਦਰ ਵੀ ਇਹ ਮੁੱਦਾ ਰਿਹਾ। ਨਸ਼ਾ ਕੋਈ ਪੰਜਾਬ ਦਾ ਨਵਾਂ ਮਾਮਲਾ ਨਹੀਂ, ਪਰ ਸਵਾਲ ਇਹ ਹੈ ਕਿ ਸਰਕਾਰ ਇਹਨੂੰ ਸੀਰੀਅਸਲੀ ਕਿੰਨਾ ਲੈਂਦੀ ਆ ਔਰ ਸਰਕਾਰ ਕਿੰਨੀ will power ਨਾਲ ਇਹ ਤੇ ਕੰਮ ਕਰਦੀ ਆ।
ਯਾਦਵਿੰਦਰ, ਕੁਝ ਦਿਨ ਪਹਿਲਾਂ ਵੀ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਸੀ ਕਿ ਬਹੁਤ ਥੋੜੀ ਪ੍ਰਤੀਸ਼ਤ ਹੈ, ਬਜਟ ਸੱਤਰ ਫੀਸਦੀ ਦੀ ਗੱਲ ਮੀਡੀਆ ਕਰਦਾ ਹੈ, ਉਹ ਸਰਕਾਰੀ ਰਿਪੋਰਟਾਂ ਨੇ, ਸਰਕਾਰੀ ਅੰਕੜੇ ਨੇ, ਜੀਐਨਡੀਯੂ, ਪੀਜੀਆਈ ਤੇ ਸਰਕਾਰ ਵੱਲੋਂ ਸਾਂਝੇ ਤੌਰ ਤੇ ਅੰਕੜੇ ਕੱਢੇ ਗਏ ਸੀ। ਫਿਰ ਉਹਨਾਂ ਦਾ ਉਹ ਇਸ ਤਰ੍ਹਾਂ ਦਾ ਬਿਆਨ ਦੇਣਾ ਕਿ ਬਹੁਤ ਥੋੜੀ ਫੀਸਦ, ਉਸ ਤੋਂ ਬਾਅਦ ਹੁਣ ਗੱਲ ਕਰਨੀ ਕਿ ਇੱਕ ਸੌ ਪੰਜਾਹ ਨਸ਼ਾ ਛੁਡਾਊ ਕੇਂਦਰ ਬਣਾਏ ਜਾਣਗੇ, ਡਰੱਗ ਜੋ ਕਰਦੇ ਨੇ ਉਹਨਾਂ ਦੀਆਂ ਪ੍ਰਾਪਰਟੀ ਜ਼ਬਤ ਕਰ ਲਈ ਜਾਏਗੀ। ਕੀ ਸਮਝਿਆ ਜਾਏ, ਦੋਹਰੀ ਨੀਤੀ ਹੈ ਸਰਕਾਰ ਦੀ, ਸਰਕਾਰ ਨੂੰ ਸਮਝ ਨਹੀਂ ਆ ਰਿਹਾ?
ਨਹੀਂ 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 ਸਰਕਾਰ ਨੂੰ ਪੂਰੀ ਤਰ੍ਹਾਂ ਸਮਝ ਆ ਰਿਹਾ, ਦੋਵਾਂ ਪਾਰਟੀਆਂ ਨੂੰ, ਅਕਾਲੀ ਬੀਜੇਪੀ ਨੂੰ ਪੂਰੀ ਤਰ੍ਹਾਂ ਸਮਝ ਆ ਰਿਹਾ। ਜਿੰਨੀਆਂ ਪਾਰਟੀਆਂ ਦੀਆਂ ਦੋਵਾਂ ਦੀਆਂ ਮੀਟਿੰਗਾਂ ਹੋਈਆਂ ਨੇ, ਚਾਹੇ ਉਹ ਅਕਾਲੀ ਦਲ ਦੀ ਮੀਟਿੰਗ ਸੀ, ਚਾਹੇ ਉਹ ਬੀਜੇਪੀ ਦੀਆਂ ਜਿਹੜੀਆਂ ਮੰਥਨ ਦੀਆਂ ਮੀਟਿੰਗ ਸੀ ਚੋਣਾਂ ਤੋਂ ਬਾਅਦ, ਉਹਨਾਂ ਦੇ ਅੰਦਰ ਨਸ਼ਾ ਡਿਸਕਸ ਹੋਇਆ। ਔਨ ਰਿਕਾਰਡ ਸਾਡੇ ਕੋਲ ਅਕਾਲੀ ਦਲ ਦੇ ਲੀਡਰਾਂ ਨੇ ਕਿਹਾ ਕਿ ਵਾਕਈ ਨਸ਼ਾ ਇੱਕ ਵੱਡਾ ਮਸਲਾ ਸੀ। ਪਰ ਸਵਾਲ ਹੁਣ ਇਹ ਹੈਗਾ ਕਿ ਅਗਰ ਤੁਸੀਂ ਇਹਦੇ ਤੇ ਹੱਲ ਕਰਨਾ ਹੈਗਾ, ਅਗਰ ਤੁਸੀਂ ਸਿਰਫ ਡੈਮੇਜ ਕੰਟਰੋਲ ਦੀ ਕੋਸ਼ਿਸ਼ ਕਰੋਗੇ, ਸਿਰਫ ਇੱਕ ਵੋਟ ਬੈਂਕ ਦੀ ਰਾਜਨੀਤੀ ਕਰੋਗੇ, ਸਿਰਫ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰੋਗੇ ਕਿ ਸਰਕਾਰ ਤਾਂ ਬਹੁਤ ਸੀਰੀਅਸ ਆ, ਪਰ ਅਗਰ ਸਰਕਾਰ ਬਹੁਤ ਸੀਰੀਅਸ ਆ ਤਾਂ ਗਰਾਊਂਡ 'ਚ ਜਾ ਕੇ ਕੰਮ ਕਰਨ ਦੀ ਲੋੜ ਆ। ਪੰਜਾਬ ਦੇ ਉਹਨਾਂ ਬਾਈ ਜ਼ਿਲ੍ਹਿਆਂ ਦੇ ਉੱਤੇ ਜਿੱਥੇ ਇਸ ਤਰ੍ਹਾਂ ਦਾ ਸਾਰਾ ਚੱਲ ਰਿਹਾ ਕਾਰੋਬਾਰ, ਖਾਸ ਤੌਰ ਦੇ ਉੱਤੇ ਜਿਹੜੀ ਮਾਝੇ ਦੀ ਪੂਰੀ ਪੱਟੀ ਹੈ, ਜਿਹਦੇ ਅੰਦਰ ਅਗਰ ਤੁਸੀਂ ਜਾ ਕੇ ਹਾਲ ਦੇਖੋਗੇ, ਵਿਡੋ ਕਲੋਨੀਆਂ ਬਣੀਆਂ ਹੋਈਆਂ ਨਸ਼ੇ ਦੇ ਕਾਰਨ, ਤਾਂ ਅਗਰ ਸਰਕਾਰ ਸੀਰੀਅਸ ਆ ਉਹਨਾਂ ਤੇ ਕੰਮ ਕਰਨ ਦੀ ਲੋੜ ਆ।
ਜੀ ਜੀ
ਸਿਰਫ ਡੈਮੇਜ ਕੰਟਰੋਲ ਦੇ ਲਈ ਸਿਰਫ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਕੰਮ ਨਹੀਂ ਹੋਣੇ ਚਾਹੀਦੇ।
ਜੀ
ਜਿਹੜੇ ਕੰਮ ਨੇ ਸੱਚਮੁੱਚ ਅਗਰ ਪੰਜਾਬ ਪੰਜਾਬੀਅਤ ਦਾ ਖਿਆਲ ਆ, ਅਗਰ ਬਿਮਾਰ ਪੰਜਾਬ ਨੂੰ ਸਿਹਤਮੰਦ ਕਰਨਾ, ਤਾਂ ਸੀਰੀਅਸਲੀ ਸਟੈਪ ਲੈਣ ਦੀ ਲੋੜ ਆ।
ਜੀ ਯਾਦਰ, ਇਸ ਤੋਂ ਇਲਾਵਾ ਸਰਕਾਰ ਹਮੇਸ਼ਾ ਕੇਂਦਰ ਸਰਕਾਰ ਦੇ ਸਿਰ ਭਾਂਡਾ ਫੋੜਦੀ ਹੈ ਕਿ ਬਾਹਰੋਂ ਨਸ਼ਾ ਆਉਂਦਾ ਹੈ, ਸਰਹੱਦ ਪਾਰੋਂ ਨਸ਼ਾ ਆਉਂਦਾ, ਠੀਕ ਹੈ, ਉਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ, ਪਰ ਜੋ ਨਾਜਾਇਜ਼ ਸ਼ਰਾਬ ਦੀਆਂ ਭੱਠੀਆਂ ਹੁਣ ਫੜੀਆਂ ਗਈਆਂ ਨੇ, ਉਹ ਪਹਿਲਾਂ ਵੀ ਫੜੀਆਂ ਜਾ ਸਕਦੀਆਂ ਸੀ, ਚੋਣਾਂ ਤੋਂ ਪਹਿਲਾਂ ਵੀ ਉਹਨਾਂ ਤੇ ਐਕਸ਼ਨ ਲਿਆ ਜਾ ਸਕਦਾ ਸੀ।
ਦੇਖੋ, ਜੋ ਪੂਰੀ ਅਗਰ ਤੁਸੀਂ ਸਿਆਸੀ ਭਾਸ਼ਾ ਦੇਖੋਗੇ ਸੁਖਬੀਰ ਸਿੰਘ ਬਾਦਲ ਦੀ, ਕੋਸ਼ਿਸ਼ ਜਿਹੜੀ ਮੈਂ ਪਹਿਲਾਂ ਸ਼ਬਦ ਬੋਲਿਆ ਡੈਮੇਜ ਕੰਟਰੋਲ ਦੀ ਹੋ ਰਹੀ ਹੈ ਕਿ ਦੋ ਹਜ਼ਾਰ ਸਤਾਰਾਂ ਦੇ ਤੱਕ ਕਿਸ ਤਰ੍ਹਾਂ ਇਹ ਸਥਿਤੀਆਂ ਬਣਾਈਆਂ ਜਾਣ, ਚਾਹੇ ਉਹ ਪ੍ਰਾਪਰਟੀ ਟੈਕਸ ਦਾ ਮਸਲਾ, ਚਾਹੇ ਉਹ ਨਸ਼ੇ ਦਾ ਮਸਲਾ, ਇਹਨਾਂ ਸਾਰੇ ਮਸਲਿਆਂ ਦਾ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਵੇਂ ਇਹਨਾਂ ਨੂੰ ਵਾਸ਼ ਆਊਟ ਕਰਕੇ ਅਸੀਂ ਅੱਗੇ ਵਧੀਏ।
ਜੀ
ਪਰ ਇਹ ਜਿਹੜੇ ਮਸਲੇ ਨੇ ਪੰਜਾਬ ਦੇ ਪ੍ਰੈਕਟੀਕਲ ਮਸਲੇ ਨੇ, ਕੋਈ ਹਵਾ 'ਚ ਮਸਲਾ ਨਹੀਂ ਕਿ ਨਸ਼ਾ ਪੰਜਾਬ ਦੀ ਹਵਾ 'ਚ ਵਿਕ ਰਿਹਾ ਜਾਂ ਹਵਾ 'ਚ ਚੱਲ ਰਿਹਾ ਹੈਗਾ।
ਜੀ
ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ ਇਸ ਨਾਲ, ਔਰ ਉਹ ਮਾਵਾਂ ਜਿਨ੍ਹਾਂ ਨੇ ਜਿਨ੍ਹਾਂ ਨੇ ਇਸ ਵਾਰ ਜਦੋਂ ਦੋਨਾਂ ਪਾਰਟੀਆਂ ਤੋਂ ਨਿਰਾਸ਼ ਹੋ ਕੇ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ, ਤਾਂ ਲੋਕਾਂ ਨੇ ਉਹ ਨਿਰਾਸ਼ਾ ਦੇ ਅੰਦਰ ਕਿ ਕਾਂਗਰਸ ਵੀ ਕੁਝ ਨਹੀਂ ਕਰਦੀ, ਅਕਾਲੀ ਬੀਜੇਪੀ ਵੀ ਕੁਝ ਨਹੀਂ ਕਰਦੀ, ਇਸੇ ਚੋਂ ਦਿੱਤੀ। ਅਗਰ ਇਹ ਡੈਮੇਜ ਕੰਟਰੋਲ ਦੀ ਸਿਰਫ ਪੋਲਿਟਿਕਸ ਹੁੰਦੀ ਰਹੇਗੀ ਤਾਂ ਚੀਜ਼ਾਂ ਜਿਸ ਪਾਸੇ ਜਾਣੀਆਂ ਚਾਹੀਦੀਆਂ ਨੇ ਉਸ ਪਾਸੇ ਨਹੀਂ ਜਾਣਗੀਆਂ। ਇਸੇ ਕਰਕੇ ਉਹ ਜਿਹੜੀ ਭਾਸ਼ਾ ਹੈਗੀ, ਉਹ ਸਿਰਫ ਜਿਹੜੀ ਅੱਜ ਅਸੀਂ ਇਹ ਭਾਸ਼ਾ ਦੇਖੀ ਪ੍ਰੈਸ ਕਾਨਫਰੰਸ ਦੇ ਅੰਦਰ, ਉਹ ਸਾਨੂੰ ਘੱਟੋ ਘੱਟ ਇਹ ਲੱਗਿਆ ਕਿ ਡੈਮੇਜ ਕੰਟਰੋਲ ਦੀ ਭਾਸ਼ਾ। ਹਾਲਾਂਕਿ ਉਹਨਾਂ ਦਾ ਦਾਅਵਾ ਇਹੀ ਹੈ ਕਿ ਅਸੀਂ ਬਹੁਤ ਸੀਰੀਅਸ ਹਾਂ, ਅਸੀਂ ਇਹ ਅਸੀਂ ਨਾਰਕੋਟਿਕ ਬਿਊਰੋ ਬਣਾ ਰਹੇ ਹਾਂ, ਇੰਟਰਨਲ ਵਿਜੀਲੈਂਸ ਸੈੱਲ ਬਣਾ ਰਹੇ ਹਾਂ, ਉਹਨਾਂ ਵੱਲੋਂ ਇਹ ਪੂਰਾ ਦਾਅਵਾ ਕੀਤਾ ਗਿਆ। ਪਰ ਅਗਰ ਸੱਚਮੁੱਚ ਇਹ ਦਾਅਵਾ ਪ੍ਰੈਕਟੀਕਲ ਹੋਊਗਾ ਤਾਂ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਪਤਾ ਲੱਗ ਜੂਗਾ, ਔਰ ਇਹ ਚੰਗੀ ਗੱਲ ਆ ਅਗਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਸਰਕਾਰ ਦਾ ਇਹ ਕਦਮ ਬਹੁਤ ਪ੍ਰੈਕਟੀਕਲ ਹੋਊਗਾ, ਇਹ ਵੀ ਪੰਜਾਬ ਲਈ ਬਹੁਤ ਚੰਗੀ ਗੱਲ ਹੋਊਗੀ।
ਜੀ ਜੀ ਜੀ।